ਉਹ ਕਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੇਂ ਵਰ੍ਹੇਗੰਢ ਦੇ ਬੋਰਡ ਸਾਰੇ ਪੰਜਾਬ ਦੇ ਵਿੱਚ, ਮੇਰਾ ਖਿਆਲ ਕੋਈ ਗਲੀ, ਕੋਈ ਕੂਚਾ, ਠੇਕਿਆਂ ਦੇ ਮੂਹਰੇ ਨਿਰਾਦਰ ਕੀਤਾ ਔਰ ਇਹਦੇ ਨਾਲ ਇਹਨਾਂ ਨੇ ਕਰੋੜਾਂ ਰੁਪਏ ਦੀ ਪੰਜਾਬ ਦੇ ਖਜ਼ਾਨੇ ਦੀ ਬਰਬਾਦੀ ਕੀਤੀ ਆ, ਸਿਰਫ ਆਪਣੀ ਵਾਹ ਵਾਹ ਖੱਟਣ ਵਾਸਤੇ। ਔਰ ਇਹਦੇ ਵਿੱਚ ਸਾਰਾ ਪਤਾ ਲੱਗਿਆ ਕਿ ਠੇਕਾ ਵੀ ਦਿੱਲੀ ਦੀਆਂ ਕੰਪਨੀਆਂ, ਬਾਹਰਲੀਆਂ ਕੰਪਨੀਆਂ ਨੂੰ ਕੰਮ ਦਿੱਤਾ ਗਿਆ ਵਾ ਔਰ ਮੇਰੇ ਹਿਸਾਬ ਨਾਲ ਚੰਗੇ ਪੈਸੇ ਕੁੱਟੇ ਹੋਣਗੇ ਕਮਿਸ਼ਨ ਦੀ ਸ਼ਕਲ ਦੇ ਵਿੱਚ। ਔਰ ਸਭ ਤੋਂ ਮਾੜੀ ਗੱਲ ਜਿਹੜੀ ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਮੇਰੇ ਵੀਰੋ ਕਿ ਜਿਹੜਾ ਇਹ ਹੁੰਦਾ ਨਾ ਪਲਾਸਟਿਕ ਦਾ ਮਟੀਰੀਅਲ ਤੇ ਫਲੈਕਸ ਬੋਰਡ ਜਿਹੜੇ ਹੁੰਦੇ ਨੇ ਨਾ, ਇਹ ਐਂਟੀ ਐਨਵਾਇਰਮੈਂਟ ਨੇ। ਇਹ ਵਾਤਾਵਰਨ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕਰਦੇ, ਪ੍ਰਦੂਸ਼ਿਤ ਕਰਦੇ, ਕਿਉਂਕਿ ਇਹ ਜਿਹੜੇ ਬੋਰਡ ਨੇ, ਇਹ ਜਦੋਂ ਇਹਨਾਂ ਦੀ ਮਿਆਦ ਖਤਮ ਹੋਣੀ ਆ ਨਾ, ਇਹ ਇਹਨਾਂ ਨੂੰ ਧਰਤੀ ਕੰਜ਼ਿਊਮ ਨਹੀਂ ਕਰ ਸਕਦੀ। ਮੀਂਹ, ਹਨੇਰੀ, ਬਾਰਿਸ਼ ਨਾਲ ਜਦੋਂ ਡਿੱਗੇ, ਇਹਨਾਂ ਨੇ ਇਦਾਂ ਹੀ ਰੁਲ ਰਲ ਕੇ ਗਲੀਆਂ ਨਾਲੀਆਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਇਹਨਾਂ ਨੇ ਪੈਦਾ ਕਰਨੀਆਂ ਪੰਜਾਬ 'ਚ। ਔਰ ਮੈਂ ਕਹਿਣਾ ਚਾਹੁੰਦਾ ਵਾਂ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਸੇ ਪ੍ਰਚਾਰ ਦੀ ਲੋੜ ਹੈ? ਉਹ ਤਾਂ ਲੋਕਾਂ ਦੇ ਦਿਲਾਂ 'ਚ ਵਸਦੇ ਨੇ, ਉਹਨਾਂ ਦਾ ਫਲਸਫਾ ਲੋਕਾਂ ਦੇ ਦਿਲਾਂ 'ਚ ਵਸਦਾ। ਔਰ ਉਹਨਾਂ ਦਾ ਫਲਸਫਾ ਕੀ ਸੀਗਾ? ਉਹਨਾਂ ਨੇ ਸ਼ਹਾਦਤ ਜ਼ੁਲਮ ਦੇ ਖਿਲਾਫ ਦਿੱਤੀ ਸੀ, ਤਸ਼ੱਦਦ ਦੇ ਖਿਲਾਫ ਦਿੱਤੀ ਸੀਗੀ। ਪਰ ਕੀ ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ, ਭਗਵੰਤ ਮਾਨ, ਤੁਸੀਂ ਉਹਨਾਂ ਦੇ ਫਲਸਫੇ ਨੂੰ ਪੰਜਾਬ 'ਚ ਲਾਗੂ ਕਰ ਰਹੇ ਹੋ ਜਾਂ ਇਹਦੇ ਉਲਟ ਕੰਮ ਕਰ ਰਹੇ ਹੋ? ਕਿਉਂਕਿ ਮੇਰਾ ਮੰਨਣਾ ਵਾ ਕਿ ਇਹਨਾਂ ਨੇ ਸਰਾਸਰ ਉਹਨਾਂ ਦੇ ਫਲਸਫੇ ਦੇ ਉਲਟ ਕੰਮ ਕੀਤਾ। ਪਿਛਲੇ 4 ਸਾਲਾਂ ਤੋਂ ਇਹਨਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਨਿਰਦੋਸ਼ ਲੋਕਾਂ ਨੂੰ ਮਾਰਿਆ ਵਾ। ਇਹਨਾਂ ਨੇ NSA ਲਾ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਵਾ। ਇਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਚੰਗਾ ਰੱਜ ਕੇ ਘਾਣ ਕੀਤਾ, ਜਿਹਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਜਾਨ ਵਾਰੀ ਸੀ। ਇਸ ਲਈ ਇਹ ਸਿਰਫ ਇੱਕ ਸਿਆਸੀ ਸਟੰਟ ਸੀ ਆਮ ਆਦਮੀ ਪਾਰਟੀ ਦੀ। ਔਰ ਉੱਥੇ ਵੀ ਅਨੰਦਪੁਰ ਸਾਹਿਬ 'ਚ ਰੈਜ਼ੋਲੂਸ਼ਨ ਤਾਂ ਚੰਡੀਗੜ੍ਹ ਵਿਧਾਨ ਸਭਾ 'ਚ ਵੀ ਪਾਇਆ ਜਾ ਸਕਦਾ ਸੀ, ਲੇਕਿਨ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸੱਦਿਆ, ਬੋਲਣ ਕਿਸੇ ਨੂੰ ਦਿੱਤਾ ਨਹੀਂ ਉੱਥੇ। ਔਰ ਉੱਥੇ 65 ਲੱਖ, 65 ਕਰੋੜ ਤੱਕ ਇਕੱਲੇ ਟੈਂਟ ਸਿਟੀ, ਜਿੱਥੇ MLA ਸਾਹਿਬ ਦੇ ਪਰਿਵਾਰਾਂ ਨੇ ਆਣ ਕੇ ਰਹੇ ਅਤੇ ਉਹਨਾਂ ਨੂੰ ਸੱਦਿਆ ਗਿਆ, ਉੱਥੇ ਆਲੀਸ਼ਾਨ ਖਾਣੇ ਪਰੋਸੇ ਗਏ, ਕੇਜਰੀਵਾਲ ਸਾਹਿਬ ਦਾ ਪੂਰਾ ਪਰਿਵਾਰ ਆਇਆ ਸੀਗਾ। ਸੋ ਕੁੱਲ ਮਿਲਾ ਕੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਐਦਾਂ ਦਾ ਡਫਾਂਗ, ਐਦਾਂ ਦਾ ਪ੍ਰਚਾਰ ਇਸ ਲੈਵਲ ਦੇ ਉੱਤੇ ਕਿ ਕੋਈ ਪੰਜਾਬ ਦਾ ਥਾਂ ਹੀ ਨਾ ਛੱਡਿਆ ਹੋਵੇ, ਲੱਖ ਲਾਹਨਤ ਹੈ ਆਪਣੇ ਆਪ ਨੂੰ ਕੱਟੜ ਇਮਾਨਦਾਰ ਤੇ ਆਮ ਆਦਮੀ ਕਹਿਣ ਵਾਲਿਆ। ਮੇਰੇ ਖਿਆਲ ਮੁੱਕ ਹੀ ਨਹੀਂ ਰਹੀ ਸੜਕ, ਤੁਸੀਂ ਦੂਰ ਤੱਕ ਦੇਖ ਸਕਦੇ ਹੋ ਮੇਰੇ ਵੀਰੋ ਕਿ ਬੋਰਡ ਹੀ ਬੋਰਡ ਨੇ। ਇਹ ਬੋਰਡਾਂ ਨੇ ਪੰਜਾਬ ਨੂੰ ਤਬਾਹ ਕਰ ਦੇਣਾ। ਖਜ਼ਾਨਾ ਸਾਡਾ ਪਹਿਲਾਂ ਹੀ 4 ਲੱਖ ਕਰੋੜ ਰੁਪਏ ਦਾ ਕਰਜ਼ਈ ਆ, ਲੇਕਿਨ ਇਹਨਾਂ ਨੂੰ ਆਪਣੀ ਬੱਲੇ ਬੱਲੇ ਚਾਹੀਦੀ ਸੀ, ਕਿਤੇ ਸਾਡੀ ਫੋਟੋ ਕਿਤੇ ਰਹਿ ਨਾ ਜਾਵੇ। ਔਰ ਜਿਹੜਾ ਇਹਦਾ ਅਗਰ ਕਿਸੇ ਸਮਾਂ ਸਰਕਾਰ ਬਦਲੇਗੀ, ਇਹ ਸਾਰੀ ਮੈਗਾ ਪਬਲਿਸਿਟੀ ਦੀ ਆਡਿਟਿੰਗ ਹੋਣੀ ਚਾਹੀਦੀ ਆ। ਔਰ ਇਹਦੇ ਚ ਜਿਨ੍ਹਾਂ ਲੋਕਾਂ ਨੇ ਇਦਾਂ ਵੱਡੇ ਪੱਧਰ ਤੇ ਠੇਕੇ ਲੈ ਕੇ ਤੇ ਕਮਿਸ਼ਨ ਖਾਧਾ ਤੇ ਖਵਾਇਆ, ਉਹਦੀ ਫੁੱਲ ਜਾਂਚ ਕਰਕੇ ਐਕਸ਼ਨ ਹੋਣਾ ਚਾਹੀਦਾ। ਤਾਂ ਮੈਂ ਇਸ ਤਰ੍ਹਾਂ ਦੀ ਪੈਸੇ ਦੀ ਬਰਬਾਦੀ, ਵਾਤਾਵਰਣ ਦੀ ਬਰਬਾਦੀ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਹਾਂ। ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।